ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਜੇ ਆਪਾਂ ਅੱਜ ਦੀ ਘੜੀ ਦੇ ਅੰਦਰ ਜੇ ਆਪਾਂ ਝੋਨੇ ਦੀ ਗੱਲ ਕਰਾਂਗੇ ਇਸ ਵੀਡੀਓ ਦੇ ਅੰਦਰ, ਤਾਂ ਮੇਜਰ ਜੋ ਆਪਾਂ ਜੇ ਅੱਜ ਦੀ ਘੜੀ ਦੇ ਅੰਦਰ ਜੇ ਆਪਾਂ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੀ ਜੇ ਆਪਾਂ ਗੱਲ ਕਰੀਏ, ਤਾਂ ਯੂਪੀ ਦੀ ਵੀ ਜੇ ਆਪਾਂ ਗੱਲ ਕਰੀਏ, ਤਾਂ ਮੋਟਾ ਮੋਟਾ ਜੇ ਆਪਾਂ ਗੱਲ ਕਰੀਏ, ਝੋਨਾ ਅੱਜ ਪੈਂਤੀ ਚਾਲੀ ਦਿਨਾਂ ਦੇ ਆਸੇ-ਪਾਸੇ ਜੋ ਹੈ ਫਸਲ, ਇੱਕ ਐਵਰੇਜ ਫਸਲ ਜੋ ਹੈ ਪੈਂਤੀ ਤੋਂ ਲੈ ਕੇ ਪੰਤਾਲੀ ਦਿਨ ਦੇ ਵਿਚਾਲੇ ਵਿਚਾਲੇ ਜੋ ਹੈ ਆਪਣਾ ਝੋਨਾ ਜੋ ਹੈ ਉਹਨੂੰ ਲੱਗੇ ਨੂੰ ਟਾਈਮ ਹੋ ਚੁੱਕਿਆ ਹੈ। ਦੋ ਤਿੰਨ ਗੱਲਾਂ ਸਮਝਣ ਵਾਲੀ ਹੈ ਕਿ ਜੇ ਆਪਾਂ ਇਸ ਟਾਈਮ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਜਿਵੇਂ ਮੰਨ ਲਓ ਆਪਾਂ ਗੱਲ ਕਰੀਏ ਬਰਸਾਤ ਬਹੁਤ ਹੈ, ਔਰ ਹੁਣ ਜੇ ਆਪਾਂ ਅੱਜ ਦੀ ਗੱਲ ਕਰੀਏ ਤਾਂ ਗਰਮੀ ਬਹੁਤ ਹੈ, ਤਾਂ ਇਸ ਤਰੀਕੇ ਦਾ ਮੌਸਮ ਹੋ ਰਿਹਾ ਕਿ ਜਿੱਥੇ ਕਿਤੇ ਨਾ ਕਿਤੇ ਆਪਾਂ ਨੂੰ ਆਹ ਲੱਗ ਰਿਹਾ ਅਤੇ ਨਾਲੇ ਕਿ ਦੋ ਤਿੰਨ ਦਿਨਾਂ ਦੇ ਅੰਦਰ ਅਸੀਂ ਲੋਕ ਦੇਖ ਰਹੇ ਹਾਂ ਤਾਂ ਕਿਤੇ ਨਾ ਕਿਤੇ ਪੱਤਾ ਲਪੇਟ ਦਾ ਅਟੈਕ ਜਾਂ ਕਿਤੇ ਨਾ ਕਿਤੇ ਗੋਭ ਵਾਲੀ ਸੁੰਡੀ ਦਾ ਜੋ ਅਟੈਕ ਹੈ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਜ਼ਰੂਰੀ ਆ ਹੈ ਕਿ ਮਤਲਬ ਅਸੀਂ ਲੋਕ ਪਹਿਲਾਂ ਹੀ ਗੱਲ ਕਰਦੇ ਹਾਂ ਕਿ ਆਪਾਂ ਨੂੰ ਉਹ ਕੰਮ ਨਹੀਂ ਕਰਨਾ ਕਿ ਆਪਾਂ ਨੁਕਸਾਨ ਕਰਾ ਕੇ ਫਿਰ ਆਪਾਂ ਕਿਸੇ ਚੀਜ਼ ਦੇ ਪਿੱਛੇ ਆਪਾਂ ਲੋਕ ਭੱਜਦੇ ਹਾਂ। ਆਪਾਂ ਦਸ ਦਸ ਪੰਦਰਾਂ ਪੰਦਰਾਂ ਪਰਸੈਂਟ ਪਹਿਲਾਂ ਹੀ ਨੁਕਸਾਨ ਕਰਾ ਲੈਂਦੇ ਹਾਂ, ਫਿਰ ਆਪਾਂ ਕਿਸੇ ਦਵਾਈ ਦੇ ਬਾਰੇ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਉਹ ਚੀਜ਼ ਯੂਜ਼ ਕਰ ਲਈਏ ਜਾਂ ਇਹ ਦਵਾਈ ਆਪਾਂ ਲੋਕ ਯੂਜ਼ ਕਰ ਲਈਏ। ਤੋ ਅੱਜ ਦਾ ਟਾਈਮ ਜਿੱਥੇ ਆਪਾਂ ਨੂੰ ਲੱਗ ਰਿਹਾ ਕਿ ਐਡਲਟ ਯਾਨੀ ਕਿ ਤਿਤਲੀ ਕਹਿ ਲਓ, ਭਮੱਕੜ ਕਹਿ ਲਓ, ਤਾਂ ਇਹ ਚੀਜ਼ਾਂ ਜਾਂ ਆਪਾਂ ਨੂੰ ਅੰਡੇ ਜੋ ਸੁੰਡੀ ਦੇ, ਜੇ ਆਪਾਂ ਨੂੰ ਇਹ ਚੀਜ਼ਾਂ ਆਪਾਂ ਨੂੰ ਦਿਖਾਈ ਦੇ ਰਹੀ ਹੈ ਆਪਣੇ ਖੇਤਾਂ ਦੇ ਅੰਦਰ, ਤਾਂ ਆਪਾਂ ਨੂੰ ਅੱਜ ਜ਼ਰੂਰਤ ਹੈ, ਔਰ ਉਵੇਂ ਵੀ ਜ਼ਰੂਰਤ ਹੈ ਕਿਉਂਕਿ ਮੌਸਮ ਚੇਂਜ ਹੋ ਰਿਹਾ ਹੈ, ਕਿਉਂਕਿ ਬਰਸਾਤ ਵਾਲਾ ਮੌਸਮ ਸੀ, ਕਾਫੀ ਲੰਬੇ ਟਾਈਮ ਬਰਸਾਤ ਚੱਲੀ ਹੈ, ਜੇ ਅੱਜ ਦੇਖੀਏ ਤਾਂ ਗਰਮੀ ਬਹੁਤ ਹੈ। ਤਾਂ ਇਸ ਟਾਈਪ ਦਾ ਜੋ ਮੌਸਮ ਹੋ ਰੱਖਿਆ ਉਹਦੇ ਅੰਦਰ ਜੇ ਆਪਾਂ ਗੱਲ ਕਰਾਂਗੇ ਤਾਂ ਸੁੰਡੀ ਦਾ ਹਮਲਾ ਵਧਣ ਦੇ ਚਾਂਸ ਜੋ ਜ਼ਿਆਦਾ ਹੈ। ਤਾਂ ਇੱਥੇ ਗੱਲ ਉਹ ਹੈ ਕਿ ਜੇ ਇੱਥੇ ਆਹ ਚੀਜ਼ ਆ ਰਹੀ ਹੈ, ਸਿਚੁਏਸ਼ਨ ਆ ਰਹੀ ਹੈ ਜਾਂ ਹਮਲਾ ਆਪਾਂ ਨੂੰ ਦਿਖ ਰਿਹਾ, ਤਾਂ ਆਪਾਂ ਨੂੰ ਅੱਜ ਜ਼ਰੂਰਤ ਹੈ ਕਿ ਆਪਾਂ ਗੋਭ ਵਾਲੀ ਸੁੰਡੀ ਦੇ ਵਾਸਤੇ ਜਾਂ ਪੱਤਾ ਲਪੇਟ ਦੇ ਵਾਸਤੇ ਆਪਾਂ ਕੋਈ ਨਾ ਕੋਈ ਦਵਾਈ ਅੱਜ ਆਪਾਂ ਲੋਕ ਕਰੀਏ। ਔਰ ਇਸੇ ਦੇ ਇਸ ਦੇ ਨਾਲ ਨਾਲ ਹੀ ਜਿੱਥੇ ਝੋਨਾ, ਮੈਂ ਅੱਜ ਵੀ ਕਹਿ ਰਿਹਾ ਕਿ ਜਿੱਥੇ ਝੋਨਾ ਪੈਂਤੀ ਤੋਂ ਪੰਤਾਲੀ ਦਿਨਾਂ ਦੇ ਵਿਚਾਲੇ ਹੈ, ਜਾਂ ਕਈ ਥਾਵਾਂ ਦੇ ਅੰਦਰ ਜਿਵੇਂ ਦੋ ਚਾਰ ਪਰਸੈਂਟ ਝੋਨੇ ਇਹੋ ਜਿਹੇ ਵੀ ਹੈ ਜਿਹੜੇ ਪੰਜਾਹ ਦਿਨ ਦੇ ਉੱਤੇ ਪਹੁੰਚ ਚੁੱਕੇ ਨੇ, ਤਾਂ ਉਹਨਾਂ ਦੇ ਅੰਦਰ ਜਿਹੜੀ ਆਹ ਸਥਿਤੀ ਮੌਸਮ ਦੀ ਆ ਰਹੀ ਹੈ, ਜਿਹੜੇ ਆਪਾਂ ਗੱਲ ਕਰ ਰਹੇ ਹਾਂ ਕਿ ਮੀਂਹ ਦੇ ਬਾਅਦ ਬਰਸਾਤ, ਮਤਲਬ ਬਰਸਾਤ ਦੇ ਬਾਅਦ ਜੋ ਧੁੱਪ ਦੀ ਸਥਿਤੀ ਆ ਰਹੀ ਹੈ, ਗਰਮੀ ਦੀ ਸਥਿਤੀ ਆ ਰਹੀ ਹੈ, ਤਾਂ ਉੱਥੇ ਸ਼ੀਥ ਬਲਾਈਟ ਦਾ ਅਟੈਕ ਵੀ ਦੇਖਣ ਨੂੰ ਥੋੜ੍ਹਾ ਬਹੁਤ ਆਪਾਂ ਨੂੰ ਮਿਲ ਰਿਹਾ ਹੈ। ਠੀਕ ਹੈ, ਤਾਂ ਇਹ ਚੀਜ਼ਾਂ ਕੀ ਹੈ ਕਿ ਇਹ ਚੀਜ਼ਾਂ ਆਪਣੇ ਵਾਸਤੇ ਮਹੱਤਵਪੂਰਨ ਤਾਂ ਹੈ ਕਿ ਆਪਾਂ ਟਾਈਮ ਨਾਲ ਜੇ ਕਿਸੇ ਬਿਮਾਰੀ ਦਾ ਇਲਾਜ ਕਰਾਂਗੇ ਜਾਂ ਕੋਈ ਵੀ ਕੀੜੇ ਮਕੌੜਿਆਂ ਦਾ ਜਾਂ ਮੰਨ ਲਓ ਕੋਈ ਸੁੰਡੀ ਦਾ ਆਪਾਂ ਲੋਕ ਇਲਾਜ ਕਰਾਂਗੇ, ਤਾਂ ਆਪਾਂ ਨੂੰ ਸਹੀ ਤਰੀਕੇ ਨਾਲ ਆਪਾਂ ਨੂੰ ਪੈਦਾਵਾਰ ਮਿਲ ਸਕਦੀ ਹੈ।
ਅਬ ਆ ਗਈ ਗੱਲ ਕਿ ਗੋਭ ਵਾਲੀ ਸੁੰਡੀ ਤੇ ਪੱਤਾ ਲਪੇਟ ਬਾਰੇ। ਤਾਂ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਇੱਕ ਦਵਾਈ ਮਾਰਕੀਟ ਦੇ ਅੰਦਰ ਆ ਰਹੀ ਹੈ ਔਰ ਉਹਦਾ ਨਾਮ ਹੈਗਾ ਸਿੰਜੈਂਟਾ ਕੰਪਨੀ ਦੀ ਇਨਸੀਪੀਓ। ਅਬ ਇਨਸੀਪੀਓ ਦਵਾਈ ਦੋਨੇ ਤਰੀਕਿਆਂ ਦੇ ਜੋ ਸੁੰਡੀ ਦੇ ਉੱਤੇ ਹੈ ਉਹ ਕੰਟਰੋਲ ਕਰਦੀ ਹੈ, ਦੋਨੇ ਤਰੀਕੇ ਦੀ ਸੁੰਡੀਆਂ ਨੂੰ ਕੰਟਰੋਲ ਕਰਦੀ ਹੈ, ਚਾਹੇ ਉਹ ਪੱਤਾ ਲਪੇਟ ਹੈ, ਚਾਹੇ ਉਹ ਗੋਭ ਵਾਲੀ ਸੁੰਡੀ ਹੈ। ਦੂਜੀ ਸਭ ਤੋਂ ਵਧੀਆ ਖਾਸ ਗੱਲ ਕੀ ਹੈ ਕਿ ਉਹ ਪੂਰੇ ਜੀਵਨ ਚੱਕਰ ਨੂੰ ਕੰਟਰੋਲ ਕਰਦੀ ਹੈ। ਜੇ ਆਪਾਂ ਤਿੱਤਲੀ ਦੀ ਗੱਲ ਕਰ ਲਾਂਗੇ, ਜੇ ਆਪਾਂ ਮਤਲਬ ਅੰਡਿਆਂ ਦੀ ਗੱਲ ਕਰ ਲਾਂਗੇ, ਜੇ ਆਪਾਂ ਸੁੰਡੀ ਦੀ ਗੱਲ ਕਰ ਲਾਂਗੇ, ਤਾਂ ਜੀਵਨ ਚੱਕਰ ਦਾ ਹਰੇਕ ਜੋ ਪਾਰਟ ਹੈ ਉਹਦੇ ਉੱਤੇ ਉਹ ਕੰਟਰੋਲ ਕਰਦੀ ਹੈ, ਉਸ ਪੂਰੇ ਜੀਵਨ ਚੱਕਰ ਨੂੰ ਕੰਟਰੋਲ ਕਰਦੀ ਹੈ। ਅਬ ਆ ਗਈ ਗੱਲ ਕਿ ਕਈ ਵੀਰਾਂ, ਕਿਸਾਨ ਵੀਰਾਂ ਦਾ ਸਵਾਲ ਆਉਂਦਾ ਕਿ ਇਨਸੀਪੀਓ ਆਪਾਂ ਕੀ ਉੱਥੇ ਯੂਜ਼ ਕਰ ਸਕਦੇ ਹਾਂ ਜਿੱਥੇ ਮੌਸਮ ਦਾ ਫਲੈਕਚੁਏਟ ਬਹੁਤ ਜ਼ਿਆਦਾ ਹੈ? ਕਿਉਂਕਿ ਇੱਕ ਦੋ ਕਿਸਾਨ ਭਰਾਵਾਂ ਨੇ ਸਾਨੂੰ ਆਹ ਗੱਲ ਸੁਣਨ 'ਚ ਆਈ ਸਾਨੂੰ ਮੀਟਿੰਗਾਂ ਦੇ ਅੰਦਰ ਕਿ ਯਾਰ ਪਿਛਲੇ ਸਾਲ ਅਸੀਂ ਉਸ ਮੌਸਮ ਦੇ ਅੰਦਰ, ਚਾਹੇ ਤਾਂ ਉਹ ਗਰਮੀ ਹੈ ਚਾਹੇ ਉਹ ਉਮਸ ਹੈ, ਉਸ ਮ ਮਤਲਬ ਮੌਸਮ ਦੇ ਅੰਦਰ ਸਾਨੂੰ ਦਵਾਈਆਂ ਨੇ ਸੁੰਡੀਆਂ ਦੇ ਉੱਤੇ ਰਿਜ਼ਲਟ ਨਹੀਂ ਦਿੱਤਾ। ਅਤੇ ਜੇ ਆਪਾਂ ਇਨਸੀਪੀਓ ਦੀ ਗੱਲ ਕਰਾਂਗੇ ਤਾਂ ਚਾਹੇ ਮੌਸਮ ਗਰਮ ਹੋਵੇ, ਚਾਹੇ ਮੌਸਮ ਉਮਸ ਵਾਲਾ ਹੋਵੇ, ਤਾਂ ਉੱਥੇ ਇਨਸੀਪੀਓ ਦਵਾਈ ਨੇ ਆਪਣਾ ਰਿਜ਼ਲਟ ਆਪਾਂ ਨੂੰ ਦੇ ਕੇ ਜਾਣਾ ਹੈ। ਆਪਾਂ ਨੂੰ ਲੱਗਦਾ ਕਿ ਅੱਠ ਦਸ ਘੰਟੇ ਬਾਅਦ ਮੀਂਹ ਆ ਗਿਆ ਤਾਂ ਆਪਾਂ ਨੂੰ ਉਹਦੇ ਬਾਰੇ ਮਤਲਬ ਘਬਰਾਉਣ ਦੀ ਲੋੜ ਨਹੀਂ ਹੈ ਕਿ ਇਨਸੀਪੀਓ ਨੇ ਕੰਮ ਨਹੀਂ ਕਰਨਾ, ਇਨਸੀਪੀਓ ਪੂਰਾ ਪ੍ਰੋਪਰ ਤਰੀਕੇ ਨਾਲ ਕੰਮ ਕਰੂਗੀ। ਰਹੀ ਗੱਲ ਡੋਜ਼ ਦੀ, ਕਿ ਜੇ ਆਪਾਂ ਡੋਜ਼ ਦੀ ਗੱਲ ਕਰੀਏ ਤਾਂ ਇੱਕ ਸੌ ਵੀਹ ਐਮ ਐਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਇਹਦੀ ਡੋਜ਼ ਹੈ। ਇਹਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਸਵਾ ਸੌ ਲੀਟਰ ਪਾਣੀ ਜੋ ਆਪਣਾ ਢੋਲੀ ਦੇ ਨਾਲ ਔਰ ਡੂਢ ਸੌ ਲੀਟਰ ਪਾਣੀ ਘੱਟੋ ਘੱਟ ਢੋਲ ਦੇ ਨਾਲ ਆਪਣਾ ਜਾਣਾ ਚਾਹੀਦਾ, ਤਾਂ ਕਿ ਉਹ ਦਵਾਈ ਪਾਣੀ ਦੇ ਨਾਲ ਬੂਟੇ ਦੇ ਹਰੇਕ ਭਾਗ ਦੇ ਉੱਤੇ ਜਾਵੇ। ਤਾਂ ਆਹ ਮੇਜਰ ਚੀਜ਼ ਹੈ ਇਨਸੀਪੀਓ ਬਾਰੇ ਕਿ ਇਨਸੀਪੀਓ ਇੱਕ ਸੌ ਵੀਹ ਐਮ ਐਲ ਪ੍ਰਤੀ ਏਕੜ ਦੇ ਡੋਜ਼ ਦੇ ਨਾਲ ਆਪਾਂ ਲੋਕਾਂ ਨੂੰ ਲੈ ਕੇ ਜਾਣਾ। ਅਬ ਆ ਜਾਂਦੀ ਹੈ ਦੂਜੇ ਪਾਸੇ ਦੂਜੀ ਗੱਲ ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਰੋਗ ਆ ਰਿਹਾ। ਰੋਗ ਕੀ ਹੈ ਕਿ ਸੀਥ ਬਲਾਈਟ ਆ ਰਿਹਾ, ਪੁਰਾਣੇ ਪੱਤੇ ਕਿਤੇ ਨਾ ਕਿਤੇ ਪੀਲੇ ਵੀ ਹੋ ਰਹੀ ਹੈ, ਪਰਾਲ ਬਣਨ ਦੀ ਕਿਤੇ ਨਾ ਕਿਤੇ ਕੋਈ ਨਾ ਕੋਈ ਥੋੜ੍ਹੀ ਬਹੁਤ ਸਮੱਸਿਆ ਆ ਰਹੀ ਹੈ। ਤਾਂ ਇਹ ਚੀਜ਼ਾਂ ਦਾ ਜੋ ਸੋਲੂਸ਼ਨ ਹੈ, ਜੇ ਆਪਾਂ ਦੂਜੇ ਟੈਕਨੀਕਲ ਦੀ ਗੱਲ ਕਰਾਂਗੇ ਤਾਂ ਸਿੰਜੈਂਟਾ ਕੰਪਨੀ ਦਾ ਰਿਫਲੈਕਟ ਟੋਪ ਦੇ ਨਾਂ ਦੇ ਉੱਤੇ ਇੱਕ ਫੰਗੀਸਾਈਡ ਜੋ ਹੈ ਪਿਛਲੇ ਸਾਲ ਮਾਰਕੀਟ ਦੇ ਅੰਦਰ ਆਇਆ ਸੀ, ਤਾਂ ਉਹਦਾ ਰਿਜ਼ਲਟ ਇਹ ਚੀਜ਼ਾਂ ਦੇ ਉੱਤੇ ਜਿੱਥੇ ਆਪਾਂ ਨੂੰ ਲੱਗਦਾ ਸੀਥ ਬਲਾਈਟ ਦੀ ਸਮੱਸਿਆ ਹੈ, ਜਿੱਥੇ ਆਪਾਂ ਨੂੰ ਲੱਗਦਾ ਪੁਰਾਣੇ ਪੱਤੇ ਪੀਲੇ ਹੋ ਰਹੇ ਹੈ ਜਾਂ ਪਰਾਲ ਬਣਨ ਦੀ ਸਮੱਸਿਆ ਆ ਰਹੀ ਹੈ, ਤਾਂ ਉਹਦਾ ਉਪਯੋਗ ਆਪਾਂ ਰਿਫਲੈਕਟ ਟੋਪ ਦਾ ਅੱਜ ਆਪਾਂ ਯੂਜ਼ ਕਰਨਾ ਹੈ। ਔਰ ਪਹਿਲਾਂ ਬਚਾਵ ਦੇ ਅੰਦਰ ਜੇ ਤੁਸੀਂ ਉਹਦਾ ਯੂਜ਼ ਕਰੋਗੇ ਤਾਂ ਆਪਾਂ ਨੂੰ ਰਿਜ਼ਲਟ ਲੰਬੇ ਟਾਈਮ ਦਾ ਉਹਦਾ ਮਿਲਣ ਦੀ ਸੰਭਾਵਨਾ ਰਹਿੰਦੀ ਹੈ। ਜੇ ਆਪਾਂ ਰਿਫਲੈਕਟੋਪ ਦੀ ਡੋਜ਼ ਦੀ ਗੱਲ ਕਰੀਏ ਤਾਂ ਇੱਕ ਸੌ ਸੱਠ ਐਮ ਐਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਪਾਂ ਨੂੰ ਰਿਫਲੈਕਟੋਪ ਦੀ ਜੋ ਹੈ ਵਰਤੋਂ ਕਰਨੀ ਹੈ। ਅੱਜ ਦਾ ਟਾਈਮ ਸਭ ਤੋਂ ਬੈਟਰ ਟਾਈਮ ਹੈ ਉਸ ਦਵਾਈ ਨੂੰ ਕਰਨ ਦਾ, ਕਿ ਅੱਜ ਆਪਾਂ ਇਨਸੀਪੀਓ ਅਤੇ ਰਿਫਲੈਕਟ ਟੋਪ ਦੋਨਾਂ ਨੂੰ ਮਿਲਾ ਕੇ, ਦੋਨਾਂ ਦਾ ਕੰਬੀਨੇਸ਼ਨ ਲੈ ਕੇ ਆਪਾਂ ਲੋਕਾਂ ਨੂੰ ਆਪਾਂ ਸਪਰੇਅ ਕਰਨ ਦੀ ਆਪਾਂ ਨੂੰ ਲੋੜ ਹੈ, ਤਾਂ ਕਿ ਇਸ ਟਾਈਮ ਗੋਭ ਵਾਲੀ ਸੁੰਡੀ, ਪੱਤਾ ਲਪੇਟ, ਉਹਦੇ ਬਾਅਦ ਸੀਤ ਬਲਾਈਟ ਦੀ ਸਮੱਸਿਆ, ਪੁਰਾਣੇ ਪੱਤੇ ਪੀਲੇ ਹੋ ਰਹੇ ਹੈ, ਪਰਾਲ ਬਣਨ ਦੀ ਸਮੱਸਿਆ ਆ ਰਹੀ ਹੈ, ਤਾਂ ਇਹ ਜੋ ਸਾਰੀ ਸਮੱਸਿਆ ਹੈ ਜਿਹੜੀ ਤੀਹ ਦਿਨਾਂ ਤੋਂ ਲੈ ਕੇ ਸੱਠ ਦਿਨਾਂ ਦੇ ਵਿਚਾਲੇ ਆਉਂਦੀ ਹੈ, ਇਹ ਸਮੱਸਿਆ ਦਾ ਆਪਾਂ ਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਆਪਾਂ ਨੂੰ ਫਾਇਦਾ ਮਿਲਦਾ ਹੈ।
ਆਹੀ ਸੀ। ਸਤਿ ਸ਼੍ਰੀ ਅਕਾਲ।